ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਤੁਹਾਡਾ ਸਾਡੇ ਇਸ ਵੀਡੀਓ ਤੇ ਕਲਿੱਕ ਕਰਨ ਲਈ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹ ਗੋਲ ਦਸਤਾਰ ਦੀ ਵੀਡੀਓ ਹੈ। ਸਭ ਤੋਂ ਪਹਿਲਾਂ ਜਿਹੜੇ ਆਪਾਂ ਕੇਸਾਂ ਨੂੰ ਇਕੱਠੇ ਕਰਕੇ ਆਪਣੇ ਸਿਰ ਦੇ ਸੈਂਟਰ ਦੇ ਵਿੱਚ ਜੂੜਾ ਹੈ ਜਿਹੜਾ ਉਹ ਫੈਲਾ ਕੇ ਕਰ ਲੈਣਾ ਹੈ। ਜਿਹੜਾ ਆਪਾਂ ਜੂੜਾ ਹੈ ਉਹ ਟਾਈਟ ਨਹੀਂ ਕਰਨਾ, ਢਿੱਲਾ ਹੀ ਰੱਖਾਂਗੇ, ਜਿਸ ਦੇ ਨਾਲ ਜਿਹੜੇ ਆਪਣੇ ਗੋਲ ਦਸਤਾਰ ਦੀ ਸ਼ੇਪ ਹੈ ਉਹ ਪੂਰੀ ਗੋਲਾਈ ਦੇ ਵਿੱਚ ਆਵੇਗੀ ਅਤੇ ਵਧੀਆ ਆਵੇਗੀ। ਜਿਹੜਾ ਹੁਣ ਆਪਾਂ ਆਪਣੇ ਪਰਨੇ ਦੀ ਟ੍ਰਾਇੰਗਲ ਪੂਣੀ ਬਣਾ ਲੈਣੀ ਹੈ ਅਤੇ ਪਹਿਲਾ ਲੜ ਸੱਜੇ ਪਾਸਿਓਂ ਖੱਬੇ ਕੰਨ ਲਿਆ ਕੇ ਖੱਬੇ ਕੰਨ ਦੇ ਥੱਲੇ ਜਿਹੜਾ ਆਪਾਂ ਨੇ ਲਗਾ ਦੇਣਾ ਹੈ। ਉਸ ਤੋਂ ਬਾਅਦੋਂ ਆਪਾਂ ਲੜ ਨੂੰ ਘੁਮਾ ਕੇ ਚੰਗੀ ਤਰ੍ਹਾਂ ਜਿਹੜਾ ਜੂੜਾ ਹੈ ਉਸ ਨੂੰ ਕਵਰ ਕਰ ਲੈਣਾ ਹੈ ਅਤੇ ਬਾਕੀ ਲੜ ਨੂੰ ਵੀ ਆਪਾਂ ਨੇ ਕਵਰ ਕਰ ਲੈਣਾ ਹੈ। ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਇਸੇ ਦੋ ਹੀ ਪੱਲਿਆਂ ਨੂੰ ਫੜ ਕੇ ਇਸ ਦੇ ਵਿੱਚ ਵਾਲ ਇਕੱਠੇ ਕਰਨੇ ਹਨ। ਥੱਲੇਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਚੱਕ ਕੇ ਇਸ ਨੂੰ ਇਕੱਠਾ ਕਰਨਾ ਹੈ ਅਤੇ ਅੱਧ ਤੋਂ ਵੱਧ ਕੰਨ ਢੱਕਦੇ ਹੋਏ ਆਪਾਂ ਇਸ ਨੂੰ ਮੱਥੇ ਨੂੰ ਕਵਰ ਕਰਦੇ ਹੋਏ ਲਗਾ ਦੇਣਾ ਹੈ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਤੇ Facebook page ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੁਣ ਜਿਹੜਾ ਆਪਾਂ ਦੂਜਾ ਲੜ ਲਗਾਉਣਾ ਹੈ, ਇਸ ਦੇ ਵੀ ਦੋ ਹੀ ਪੱਲਿਆਂ ਨੂੰ ਇਕੱਠਾ ਕਰਨਾ ਹੈ। ਥੱਲੇਲੇ ਪੱਲੇ ਵਿੱਚ ਵਲ ਸੈੱਟ ਕਰਨੇ ਹਨ ਅਤੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਖਤਮ ਹੁੰਦੇ ਸਨ, ਉੱਥੇ ਹੀ ਆਪਾਂ ਇਸ ਲੜ ਦੇ ਜਿਹੜੇ ਵਲ ਨੇ ਉਹਨਾਂ ਨੂੰ ਸ਼ੁਰੂ ਕਰ ਦੇਣਾ ਹੈ ਅਤੇ ਉਂਗਲੀ ਦੇ ਨਾਲ ਇਹਨਾਂ ਨੂੰ ਸੈੱਟ ਕਰਨਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਹਨਾਂ ਦੋਨਾਂ ਦੇ ਵਿੱਚੋਂ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਉੱਪਰੋਂ ਤੇ ਥੱਲੋਂ ਫੋਲਡ ਕਰਨਾ ਹੈ। ਦੋਨਾਂ ਜਿਹੜਾ ਉੱਪਰਲਾ ਪੱਲਾ ਹੋਵੇਗਾ ਉਸ ਨੂੰ ਅੱਧ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਦੂਏ ਲੜ ਦੇ ਜਿੱਥੇ ਵਲ ਖਤਮ ਹੁੰਦੇ ਹਨ ਉੱਥੇ ਹੀ ਇਸ ਨੂੰ ਵੀ ਰੱਖ ਕੇ ਚੰਗੀ ਤਰ੍ਹਾਂ ਸੈੱਟ ਕਰਨਾ ਹੈ ਅਤੇ ਜਿੱਥੋਂ ਆਪਣਾ ਪਰਨੇ ਦੇ ਜਿੱਥੇ ਵੀ ਕਿਤੋਂ ਆਪਣਾ ਕੱਪੜਾ ਬਾਹਰ ਨੂੰ ਉੱਭਰਦਾ ਹੋਵੇਗਾ, ਉਸ ਨੂੰ ਗਿੱਬੀ ਦੇ ਨਾਲ, ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਅੰਦਰ ਨੂੰ ਪ੍ਰੈਸ ਕਰ ਦੇਣਾ ਹੈ, ਜਿਸ ਦੇ ਨਾਲ ਜਿਹੜਾ ਆਪਣਾ ਉਹ ਉੱਭਰਦਾ ਕੱਪੜਾ ਹੈ ਉਹ ਅੰਦਰਲੀ ਸਾਈਡ ਨੂੰ ਚਲੇ ਜਾਵੇਗਾ। ਅਤੇ ਹੁਣ ਜਿਹੜਾ ਆਪਾਂ ਨੇ ਇਸ ਦਾ ਅਗਲਾ ਲੜ ਲਗਾਉਣਾ ਹੈ, ਉਸ ਨੂੰ ਵੀ ਚੰਗੀ ਤਰ੍ਹਾਂ ਸੈੱਟ ਕਰਕੇ ਸਿੰਪਲ ਤਰੀਕੇ ਦੇ ਨਾਲ ਵਲ ਪਾ ਕੇ ਇਹਨਾਂ ਨੂੰ ਲਗਾ ਦੇਣਾ ਹੈ ਅਤੇ ਉੱਪਰੋਂ ਜਿਹੜਾ ਆਪਾਂ ਇਸ ਨੂੰ ਸਾਫ਼ ਰੱਖਾਂਗੇ ਅਤੇ ਜਿਹੜਾ ਬਾਕੀ ਦਾ ਆਪਣਾ ਬਚਦਾ ਲੜ ਹੋਵੇਗਾ, ਆਪਾਂ ਜਿਹੜਾ ਪਹਿਲਾ ਲੜ ਲਗਾਇਆ ਉਸ ਦੇ ਥੱਲੇ ਇਸ ਨੂੰ ਦੱਬ ਦੇਣਾ ਹੈ। ਹੁਣ ਆਪਾਂ ਜਿਹੜੇ ਬਾਜ ਨਾਲ ਜਿਹੜੇ ਵਲਾਂ ਨੇ ਉਹਨਾਂ ਨੂੰ ਸੰਘਣੇ ਕਰਨਾ ਹੈ।
ਜਿਹੜਾ ਵਾਜ ਹੈ, ਜਿਹੜੇ ਵੀ ਆਪਣੇ ਵਲ ਨੇ ਜਿਹੜੇ ਢਿੱਲੇ ਹੋਣਗੇ, ਉਹਨਾਂ ਨੂੰ ਵਾਜ ਫੇਰ ਕੇ ਚੰਗੀ ਤਰ੍ਹਾਂ ਟਾਈਟ ਕਰ ਲੈਣਾ ਹੈ। ਅਤੇ ਹੁਣ ਆਪਾਂ ਜਿਹੜੀ ਆਪਣੇ ਗੋਲ ਦਸਤਾਰ ਦੀ ਸ਼ੇਪ ਹੈ, ਇਸ ਨੂੰ ਸੈੱਟ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣਾ ਗੋਲ ਦਸਤਾਰ ਹੈ, ਉਹ ਕੰਪਲੀਟ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਲਦੀ ਹੀ ਮਿਲਾਂਗੇ ਅਜਿਹੀ ਹੋਰ ਵੀਡੀਓ ਨੂੰ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।